ਚਲੋ ਕੱਢੋ ਬਾਹਰ, ਇੱਧਰ ਮੈਂ ਇੱਧਰ ਘੁਮਾਓ।
ਇੱਕ ਮਿੰਟ, ਜਿਹੜਾ ਅਗਲੇ ਤੇਰੇ ਪਾਸੇ ਆ।
ਆ ਮੇਰੇ ਅੱਗੇ ਆ ਵਾ ਵੀਰ।
ਕੀ ਤੁਹਾਡੇ ਹਿਸਾਬ ਨਾਲ ਇਹ ਲੈਟਰ ਤੇ ਕੀ ਕਮੀ ਹੈ? ਇਹ ਕੀ ਮੋਹਰ ਨਹੀਂ ਲੱਗੀ?
ਤੁਸੀਂ ਸਵੇਰ ਦੇ ਕਿੰਨੇ ਟੈਸਟ ਕਰ ਚੁੱਕੇ ਹੋ ਜੀ?
ਮੈਂ ਸੌ ਟੈਸਟ ਕਰ ਚੁੱਕਾ ਹਾਂ। ਇਹਦੇ ਵਿੱਚ ਮੋਰਫਿਨ ਵੀ ਕਿਸੇ ਦਾ ਪੋਜ਼ਿਟਿਵ ਆ ਰਿਹਾ ਤੇ ਕਿਸੇ ਦੀ ਬੁਪਰੇਨੋਰਫਿਨ ਵੀ ਪੋਜ਼ਿਟਿਵ ਆ ਰਹੀ ਹੈ।
ਤੇ ਸਰ, ਕੀ ਲੱਗ ਰਿਹਾ ਤੁਹਾਨੂੰ ਕਿ ਜੋ ਅੱਜ ਹੰਗਾਮਾ ਆ, ਇਹ ਕੰਮ ਸਹੀ ਗਲਤ ਆ?
ਇਹ ਹੈਗਾ ਤੇ ਚਲੋ ਗਲਤ ਕੰਮ ਆ, ਪਰ ਬਾਕੀ ਇਹਨਾਂ ਨੂੰ ਜੋ ਵੀ ਜਿੱਦਾਂ ਵੀ ਹੈਗਾ ਵਾ ਕਿ ਨਾਲ ਨਾਲ ਦਵਾਈ ਵੀ ਦੇ ਰਹੇ ਹਾਂ, ਤੇ ਇਹਨਾਂ ਨੇ ਆਪ ਹੀ ਕੀਤਾ ਕਿ ਸਾਡੇ ਟੈਸਟ ਨਹੀਂ ਕਰਦੇ। ਸਾਡੇ ਕੋਲ ਪਹਿਲਾਂ ਵੀ ਰਿਕਾਰਡ 'ਚ ਹੋ ਚੁੱਕਾ ਕਿ ਜਿੰਨੇ ਅਸੀਂ ਟੈਸਟ ਕੀਤੇ ਹੋਮ ਪੁਲਿਸ ਵਾਲਿਆਂ ਤੇ, ਲੈਬ ਸਪੇਸ ਵਾਲਿਆਂ ਤੇ, ਅਸੀਂ ਜਦੋਂ ਵੀ ਕੋਈ ਆਉਂਦਾ ਉਹਨਾਂ ਦੇ ਟੈਸਟ ਕਰਦੇ ਹਾਂ, ਪਰ ਇਹ ਸਾਨੂੰ ਜਾ ਕੇ ਮਜਬੂਰ ਕਰਦੇ ਕਿ ਸਾਡੇ ਟੈਸਟ ਨਹੀਂ ਕਰਦੇ ਹੈਗੇ। ਫਿਰ ਤੁਸੀਂ ਵੇਖ ਲਓ ਕਿ ਇਹਦੇ ਵਿੱਚ ਜਾ ਕੇ ਹੁਣ ਜੇ ਅਸੀਂ ਦਵਾਈ ਨਹੀਂ ਦਿੰਦੇ, ਉਹ ਫਿਰ ਜਾ ਕੇ ਤੇ ਇਹਨਾਂ ਗਲਤ ਕੰਮ ਕਰ ਰਹੇ ਆ ਕਿ ਦਵਾਈ ਦੇ ਨਾਲ ਨਾਲ ਮੋਰਫਿਨ ਪੋਜ਼ਿਟਿਵ ਆ ਰਿਹਾ। ਦੇਖੋ, ਗਲਤ ਗੱਲ ਹੀ ਆ ਰਹੀ ਹੈ।
ਸਰ, ਜਿਹੜਾ ਮੋਰਫਿਨ ਤਾਂ ਤੇ ਕੀ ਚੀਜ਼ ਕੀ ਹੈ?
ਇਹ ਚਿੱਟੇ ਦਾ ਹੈਗਾ ਜੀ।
ਸਤਿ ਸ੍ਰੀ ਅਕਾਲ, ਮੈਂ ਹੁਕਮਜੀਤ Ankhi Punjab Tv ਤੋਂ। ਸੋ ਅੱਜ ਅਸੀਂ ਪਹੁੰਚੇ ਜੀ ਪਿੰਡ ਸੁਲਤਾਨਵਿੰਡ ਪੱਤੀ ਮਨਸੂਰ ਦੇ ਵਿਖੇ, ਜਿੱਥੇ ਕਿ ਆਮ ਪਾਰਟੀ ਵੱਲੋਂ ਨਸ਼ਾ ਛਡਾਊ ਕੇਂਦਰ ਜੋ ਖੋਲ੍ਹਿਆ ਗਿਆ ਹੈ। ਆਪ ਮੈਂ ਦਿਖਾ ਸਕਦਾ, ਉੱਤੇ ਲਿਖਿਆ ਵਾ ਆਯੁਸ਼ਮਾਨ ਆਰੋਗਿਆ ਕੇਂਦਰ ਹੈ। ਇੱਥੇ ਨਾਲ ਦੇ ਨਾਲ ਮਰੀਜ਼ਾਂ ਨੂੰ ਦਵਾਈਆਂ ਮਿਲਦੀਆਂ ਵਾ ਤੇ ਨਾਲ ਦੇ ਨਾਲ ਅੰਦਰ ਨਸ਼ਾ ਛਡਾਊ ਕੇਂਦਰ ਵੀ ਹੈ। ਗੱਲਬਾਤ ਕਰਦੇ ਹਾਂ, ਅੱਜ ਪਿੰਡ ਸੁਲਤਾਨਵਿੰਡ ਵਿਖੇ ਪਹੁੰਚੇ ਨੇ ਬਾਬਾ ਗੁਰਮੁਖ ਜੀ, ਜੋ ਕਿ ਨਸ਼ਾ ਛਡਾਊ ਕੇਂਦਰ ਵੱਲੋਂ ਆਏ ਨੇ। ਤੇ ਆ ਮੈਂ ਦਿਖਾ ਦਿੰਦਾ ਇੱਕ ਵਾਰੀ, ਦਲਿਤ ਵਿਕਾਸ board Punjab senior vice chairman ਜੋ ਕਿ ਬਾਬਾ ਗੁਰਮੁਖ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਉਹ ਪਿੰਡ ਆਏ ਆ, ਕੀ ਕਹਿਣਾ ਚਾਹੁੰਦੇ ਕਿ ਇੱਕ ਜੋ ਕਿ ਲੜਕੇ ਅਹ, ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦੀ ਹਿਮਾਇਤ ਵਿੱਚ ਆਏ ਆ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ। ਬਾਬਾ ਜੀ, ਅੱਜ ਦੋ- ਜੋ ਤੁਸੀਂ ਚਿੱਠੀ ਲਿਖੀ ਡਾਕਟਰਾਂ ਵੱਲੋਂ, ਕੀ ਕੀ ਹੋਇਆ ਕੀ?
ਬੇਟੇ, ਮੈਂ ਚਿੱਠੀ ਲਿਖੀ ਸੀ ਕਿ ਪੰਜਾਬ ਸਰਕਾਰ ਨੇ ਉਹ ਸੈਂਟਰ ਖੋਲ੍ਹੇ ਇਹਨਾਂ ਦੀ ਹਿਫਾਜ਼ਤ ਵਾਸਤੇ, ਯਾਨੀ ਅਗਰ ਦੋ ਗੋਲੀਆਂ ਤੇ ਇੱਕ ਗੋਲੀ ਦਿਓ ਤੇ ਇੱਕ ਸ਼ਾਮਾਂ ਨੂੰ ਖਾ ਲੈਣ, ਜੇ ਤਿੰਨ ਹੈ ਤੇ ਉਹਨੂੰ ਇੱਕ ਖਵਾ ਦਿਓ ਤੇ ਦੋ ਸ਼ਾਮਾਂ ਦੇ ਉਹਨੂੰ ਨਾਲ ਦੇ ਦਿਓ।
ਜੀ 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 ਜੀ।
ਇਹਨਾਂ ਨੇ ਮਤਲਬ ਇਹ ਸਿਵਲ ਸਰਜਨ ਲਿਖੀ, ਮੈਡਮ ਨੇ ਆਖਿਆ ਕਿ ਸਾਡੇ ਕੋਲ ਸਿਵਲ ਸਰਜਨ ਨੂੰ ਲਿਖਾ। ਮੈਂ ਠੀਕ ਹੈ, ਮੈਂ ਆਪਣੇ ਲੈਟਰ ਪੈਡ ਦਲਿਤ ਵਿਕਾਸ ਬੋਰਡ ਪੰਜਾਬ ਦੇ ਲੈਟਰ ਪੈਡ ਤੇ ਲਿਖ ਕੇ ਦੇ ਗਿਆ।
ਹੂੰ
ਉਹਨੇ ਮੇਰੀ ਬੇਨਤੀ ਐਕਸੈਪਟ ਕਰ ਲਈ ਔਰ ਰਿਟਨ ਬਾਈ ਰਿਟਨ ਦਿੱਤਾ ਹੈਗਾ।
ਜੀ ਜੀ
ਰਿਟਨ ਦਿੱਤਾ ਕਿ ਇੱਕ ਗੋਲੀ ਖਾ ਲੈਣਗੇ, ਇੱਕ ਇਹਨਾਂ ਬਾਈ ਹੈਂਡ ਦੇ ਦੇਗੀ।
ਹੂੰ
ਅਸੀਂ ਬੜੇ ਪਿਆਰ ਨਾਲ, ਬੜੇ ਸੋਹਣੇ ਤਰੀਕੇ ਨਾਲ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ।
ਹੂੰ ਹੂੰ ਜੀ।
ਜੋ ਇਹਨਾਂ ਕਿਹਾ ਅਸੀਂ ਉਹ ਕੀਤਾ ਹੈ। ਹੁਣ ਵੀ ਸਾਡੀ ਇਹੀ ਮੰਗ ਹੈ ਕਿ ਸਾਡੀ ਸਾਰੇ ਸੈਂਟਰ ਆਲ ਐਂਡ ਆਲ ਦੇ ਸੈਂਟਰ ਹੈਗੇ ਆ ਪੰਜਾਬ ਦੇ, ਉੱਥੇ ਇੱਕ ਗੋਲੀ ਦਿੰਦੇ, ਇੱਕ ਨਾਲ ਦੇ ਦਿੰਦੇ ਆ।
ਜੀ ਜੀ
ਜੇ ਤਿੰਨ ਗੋਲੀਆਂ ਤੇ ਇੱਕ ਗੋਲੀ ਖੋਲਦੇ ਤੇ ਦੋ ਨਾਲ ਦੇ ਦਿੰਦੇ। ਇਹਨਾਂ ਨੂੰ ਕੀ ਆਬਜੈਕਸ਼ਨ ਹੈ?
ਬਾਬਾ ਜੀ, ਇੱਕ ਪਿੱਛੇ ਜਿਹੇ ਨਾ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਨਾ ਮੁੰਡੇ ਗੋਲੀਆਂ ਵੇਚਦੇ ਨਜ਼ਰ ਆਏ ਸੀ।
ਦੇਖ, ਆਹ ਲੈਟਰ ਪੈਡ ਤੇ ਕੀ ਲਿਖਿਆ? ਮੈਂ ਬਾਬਾ ਗੁਰਮੁਖ ਸਿੰਘ ਦਲਿਤ ਵਿਕਾਸ ਬੋਰਡ ਚੇਅਰਮੈਨ, ਮੈਂ ਗਰੰਟੀ ਦਿੰਦਾ, ਅਗਰ ਮੇਰੇ ਪਿੰਡ ਵਿੱਚ ਕੋਈ ਵੀ ਬੰਦਾ ਫੜਿਆ ਜਾਵੇ ਤੇ ਮੈਂ ਇਹਦੇ ਰਿਸਪੌਂਸਿਬਿਲਟੀ। ਮੈਂ ਮੈਡਮ ਨੇ ਬਾਈ ਰਿਟਨ ਲਿਆ ਮੇਰੇ ਕੋਲ, ਫਿਰ ਗੱਲ ਕਰ ਨੇ ਇਤਰਾਜ਼ ਕੀਆ।
ਤੇ ਬਾਬਾ ਜੀ, ਇੱਕ ਹੋਰ ਬੇਨਤੀ ਹੈ ਕਿ ਜਦੋਂ ਪਿੱਛੇ ਜੇ ਡਿਸਪੈਂਸਰੀ ਦੀ ਖਬਰ ਲੱਗੀ ਤੇ ਇਹਦੇ ਵਿੱਚ ਮੈਡਮ ਜੀ ਨੇ ਖੁਦ ਬਿਆਨ ਦਿੱਤੇ ਆ ਕਿ ਅਸੀਂ ਪੂਰੇ ਹਫ਼ਤੇ ਬਾਅਦ ਅਸੀਂ ਇਹਨਾਂ ਦਾ ਬਾਥਰੂਮ ਟੈਸਟ ਕਰਦੇ ਆ, ਯੂਰਿਨ ਟੈਸਟ ਕਰਦੇ ਆ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਬੰਦਾ ਨਸ਼ੇ ਛੱਡ ਰਿਹਾ ਜਾਂ ਕਿੱਦਾਂ ਵਾ। ਤੇ ਕੁਝ ਲੋਕਾਂ ਨੂੰ ਜ਼ਿਆਦਾ ਮੇਰੇ ਖਿਆਲ ਡੋਸ ਲੈਣ ਨਾਲ ਦੌਰੇ ਵੀ ਪਏ ਸੀ।
ਐਸਾ ਬਿਲਕੁਲ, ਮੇਰੀ ਸੁਣ ਗੱਲ, ਐਸਾ ਕੁਛ ਨਹੀਂ ਹੈ। ਇਹਨਾਂ ਦਾ ਮਤਲਬ ਹੁੰਦਾ ਵੀ ਅਸੀਂ ਦੋ ਗੋਲੀਆਂ ਵਾ, ਇੱਕ ਗੋਲੀ ਖਾ ਕੇ ਕੰਮ ਕਰਕੇ ਬਾਅਦ ਚ ਮੁੜ ਕੇ ਇਹ ਆਣ ਕੇ ਦੂਜੀ ਸ਼ਾਮਾਂ ਨੂੰ ਗੋਲੀ ਖਾਂਦੇ ਜੋ ਤੋੜ ਵੱਜਦੀ ਆ।
ਜ਼ਿਆਦਾ ਡੋਜ਼ ਨਾਲ ਦੌਰੇ ਪਏ ਨਾ ਤੁਸੀਂ, ਜ਼ਿਆਦਾ ਡੋਜ਼ ਨਾਲ ਦੌਰੇ ਪਏ ਆ, ਉਹ ਤਾਂ ਹੀ ਪਏ ਜੇ ਆਪਾਂ ਇਕੱਠੀ ਗੋਲੀ ਖਵਾ ਦਾਂਗੇ ਉਹਨਾਂ ਨੂੰ,
ਹਾਂਜੀ ਹਾਂਜੀ ਜੀ ਜੀ ਜੀ
ਤਿੰਨ ਇਕੱਠੀਆਂ ਖਵਾ ਦਿੰਦੇ ਆ।
ਉਹਦੇ ਨਾਲ ਦੌਰੇ ਪੈਣਗੇ, ਉਹ ਤੇ ਪੈਣਗੇ ਲਾਜ਼ਮੀ ਹੈ।
ਹਾਂ
ਜੇ ਤੁਸੀਂ ਇੱਕ ਗੋਲੀ ਕਹੋਗੇ, ਦੂਜੀ ਨਾਲ ਦੋਗੇ ਤੇ ਦੌਰੇ ਨਹੀਂ ਪੈਣਗੇ।
ਫਿਰ ਤੁਸੀਂ ਡਾਕਟਰ ਤੇ ਕੰਪਲੇਂਟ ਨਹੀਂ ਕੀਤੀ?
ਹਾਂ ਯਾਰ, ਰਿਟਨ ਦੇ ਕੇ ਆਇਆ, ਇੱਕ ਮਿੰਟ ਠਹਿਰ ਬੇਟੇ, ਰਿਟਨ ਸਿਵਲ ਸਰਜਨ ਨੂੰ ਦੇ ਕੇ ਆਇਆ ਵਾਂ।
ਕਦੋਂ?
ਜੀ ਜੀ ਜੀ
ਦਲਿਤ ਵਿਕਾਸ ਬੋਰਡ ਪੰਜਾਬ ਦੇ ਰਿਟਨ ਲੈਟਰ ਪੈਡ ਰਿਟਨ ਦੇ ਕੇ ਆਇਆ ਵੀ ਇਹ ਜਿਹੜੀ ਮੁਸ਼ਕਲ ਹੈ, ਇਹਨਾਂ ਦੀ ਸੋਲਵ ਕਰੋ, ਕਿਉਂਕਿ ਪੰਜਾਬ ਗਵਰਨਮੈਂਟ ਨੇ ਅਗਰ ਇਹ ਟੀਕੇ ਲਾਉਣ, ਇਹ ਇਹ ਇੱਕ ਮੁੰਡੇ ਮਾਇਓ ਨਾਂ ਦੀ ਔਰਤ ਹੈ, ਉਹਦੇ ਤਿੰਨ ਬੇਟੇ ਹੈਗੇ ਆ। ਉਹ ਜਿਹਦੇ ਇੱਕ ਵਾਰ ਦਵਾਈ ਖਾਂਦੇ, ਸ਼ਾਮਾਂ ਨੂੰ ਤੋੜ ਵੱਜਦੀ ਆ ਤੋਂ ਟੀਕੇ ਲਾਉਣ ਚੱਲ ਜਾਂਦੇ ਆ। What is this? ਇਹ ਸੈਂਟਰ, ਉਹ ਸੈਂਟਰ ਪੰਜਾਬ ਗਵਰਨਮੈਂਟ ਦਾ, ਬਲਕਿ ਇਹਨਾਂ ਦਾ ਨਹੀਂ ਹੈਗਾ। ਇਹ ਇਹਨਾਂ ਲੋਕਾਂ ਨੇ ਰੁਜ਼ਗਾਰ ਦਿੱਤਾ ਇਹਨਾਂ ਨੂੰ, ਇਹ ਸਾਰੇ ਸਟਾਫ ਨੂੰ ਰੁਜ਼ਗਾਰ ਇਹਨਾਂ ਦਿੱਤਾ ਲੋਕਾਂ ਨੇ। ਅਗਰ ਉਹ ਸੈਂਟਰ ਬੰਦ ਹੈ ਤਾਂ ਬੇਰੁਜ਼ਗਾਰੀ ਹੋਏਗੀ ਕਿ ਨਹੀਂ ਹੋਏਗੀ?
ਹੁਣ ਆਪਾਂ ਕੀ ਚਾਹੁੰਦੇ ਕਿ ਇਹਨਾਂ
ਆਪਾਂ ਇਹ ਚਾਹੁੰਦੇ ਹਾਂ ਕਿ ਦੋ ਗੋਲੀਆਂ ਮਿਲਦੀਆਂ, ਇੱਕ ਗੋਲੀ ਇਹਨਾਂ ਨੂੰ ਖਵਾ ਦਿੱਤੀ ਜਾਵੇ, ਇੱਕ ਨਾਲ ਜਿਹੜੀ ਸ਼ਾਮਾਂ ਨੂੰ ਖਾ ਸਕੇ, ਬਸ। ਹੋਰ ਸਾਡਾ ਕੋਈ ਡਿਮਾਂਡ ਨਹੀਂ ਹੈਗੀ, ਕੋਈ ਕਿ ਐਸੀ ਪ੍ਰੋਟੈਸਟ ਗੱਲ ਨਹੀਂ। ਬਸ ਬੇਨਤੀ, ਰਿਕੁਐਸਟ ਹੈ। ਉਹਨੂੰ ਰਿਕੁਐਸਟ ਕੀਤੀ, ਇਹਨਾਂ ਨੂੰ ਰਿਕੁਐਸਟ ਕੀਤੀ ਆ। ਤੇ ਜੇ ਇਸ ਤੋਂ ਬਾਅਦ ਜੇ ਅਗਰ ਨਾ ਇਹ ਗੱਲ ਕਰਨਗੇ, ਫਿਰ ਜੋ ਵੀ ਸਮੇਂ ਦੇ ਮੁਤਾਬਕ ਜੋ ਹੋਏਗਾ ਦੇਖਿਆ ਜਾਏਗਾ।
ਜੇ ਕੋਈ ਬੰਦਾ ਗਲਤ ਕੰਮ ਕਰਦਾ ਹੋਵੇ ਨਾ, ਉਹਨੂੰ ਡਰਨ ਦੀ ਲੋੜ ਨਹੀਂ। ਮੈਨੂੰ ਪਤਾ ਮੈਂ ਆਪਣੀ ਡਿਊਟੀ ਬਿਲਕੁਲ ਮੈਂ ਆਪਣੀ ਡਿਊਟੀ ਬਿਲਕੁਲ ਸਹੀ ਕਰ ਰਹੀ ਹਾਂ, ਠੀਕ ਹੈ।
ਜੇ ਮੈਂ ਕੋਈ ਗਲਤ ਕਰ ਰਿਹਾ, ਮੈਨੂੰ ਕੋਈ ਡਰਨ ਦੀ ਲੋੜ ਹੈ? ਮੇਰੇ ਕੀ ਪਤਾ, ਇੱਕ ਮਿੰਟ, ਮੇਰੇ ਕਹਿਣਾ ਮਤਲਬ ਇਹ ਤੁਸੀਂ ਕਹਿ ਰਹੇ ਡਿਊਟੀ ਸਹੀ ਕਰ ਰਹੇ ਹੋ। What I can do? ਮੈਂ ਕਿ ਮੈਂ ਤਾਂ ਕਹਿੰਦਾ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ ਹੈ, ਕਿਉਂਕਿ ਤੁਸੀਂ ਜੋ ਦੂਜਾ ਉਸ ਸੈਂਟਰ ਉਹਦਾ ਕਰੋ, ਕਿਉਂ ਨਹੀਂ ਕਰਦੇ ਤੁਸੀਂ?
ਕਿਹੜੇ ਉਸ ਸੈਂਟਰ ਤੋਂ ਮਦਦ ਕਿਹੜੇ ਕਿਹੜਾ ਨਾਂ ਲਓ, ਨਾਂ ਲਵੋ, ਨਾਂ ਲਵੋ।
ਆਲ ਐਂਡ ਆਲ ਜਿੰਨੇ ਵੀ ਆਓ ਮੈਂ ਲਿਆਣਾ, ਜਿੰਨੇ ਇਹ ਪੰਦਰਾਂ ਪੜ ਕੇ ਲੋ, ਜਿੱਥੇ ਮਰਜ਼ੀ ਲੋ, ਤੇ ਇੱਕ ਗੋਲੀ ਦਿੰਦੇ ਆ।
ਹਾਂ, ਦੱਸੋ ਦੱਸੋ ਹੋਰ ਕਿਹੜਾ?
ਆ ਮੇਰੇ ਨਾਲ ਦੋ ਮੈਂ ਇੱਕ ਮਿੰਟ ਮੇਰੇ ਇੱਕ ਮਿੰਟ, ਮੇਰੇ ਕਹਿਣਾ ਮਤਲਬ, ਚਲੋ ਮੇਰੇ ਕਹਿਣਾ ਮਤਲਬ ਵੀ ਅਸੀਂ ਤੁਹਾਨੂੰ ਇਹ ਤੂੰ ਜੋ ਮੰਗ ਮੰਗੀ ਉਹ ਲਿਆਤਾ ਨਾ, ਗੱਲ ਖਤਮ।
ਮੈਂ ਕਿਉਂ ਜਾਵਾਂ ਕਿਤੇ? ਮੈਂ ਕਿਉਂ ਜਾਵਾਂ ਕਿਤੇ? ਮੈਂ ਆਪਣੇ ਸੈਂਟਰ 'ਚ ਕੰਮ ਕਰਨਾ। ਮੰਗ ਕੀ ਮੰਗੀ ਤੁਸੀਂ? ਜੋ ਮੈਨੂੰ ਹੁਣ ਮੈਂ ਫੋਨ ਤੇ ਗੱਲ ਕੀਤੀ, ਉਹਨਾਂ ਨੇ ਮੈਨੂੰ ਦੋ ਗੱਲ ਕਹੀ ਹੈ। ਉਹਨਾਂ ਨੇ ਸਿਵਲ ਸਰਜਨ ਮੈਡਮ ਨੇ ਡੀਐਮਸੀ ਮੈਡਮ ਨੂੰ ਲੈਟਰ ਫਾਰਵਰਡ ਕੀਤੀ ਹੈ। ਆਹ ਵੇਖ ਲਓ, ਇੱਕ ਮਿੰਟ, ਆਹ ਪੜੋ, ਆਹ ਵੇਖੋ, ਇੱਧਰ ਆਓ।
ਹਾਂ, ਮੈਨੂੰ ਪਤਾ ਕੋਈ ਡਰ ਹੈ। ਇਹ ਮੇਰਾ ਵੀਡੀਓ ਮੈਂ ਇਹ ਵੇ ਉਹਨਾਂ ਡੀਐਮਸੀ ਵਾਲ ਵੀ ਇਹ ਸਾਈਨ ਕੀਤੇ ਉਹਨਾਂ ਨੂੰ, ਇਹ ਸਾਈਨ ਕੀਤੇ ਆ।
ਉਹ ਹੋ ਆਹ ਵੇਖੋ ਨਾ, ਉਹਨਾਂ ਨੇ ਕੀਤੀ, ਉਹਨਾਂ ਨੇ ਮੈਡਮ ਨੂੰ ਡੀਐਮਸੀ ਮੈਮ ਨੂੰ ਫਾਰਵਰਡ ਕੀਤੀ ਹੈ, ਸਿਵਲ ਸਰਜਨ ਮੈਮ ਨੇ, ਠੀਕ ਹੈ।
ਹਾਂ, ਬਿਲਕੁਲ ਠੀਕ ਹੈ। ਹਾਂ,
ਹੁਣ ਮੇਰੀ ਗੱਲ ਸੁਣੋ, ਫਾਰਵਰਡ ਹੀ ਹੋਈ ਹੈ ਨਾ ਇਹ ਲੈਟਰ?
ਇੱਕ ਮਿੰਟ, ਆਹ ਸਾਈਨ ਉਹਨੇ ਕੀਤੇ ਨਾ, ਉਹਨੇ ਇੱਕ ਮਿੰਟ, ਇੱਕ ਮਿੰਟ, ਉਹਨੇ ਗਰੰਟੀ ਲਈ ਹੈ ਨਾ।
ਹਾਂ, ਇਹ ਲੈਟਰ ਇਹ ਲੈਟਰ ਫਾਰਵਰਡ ਹੀ ਹੋਈ ਹੈ ਨਾ।
ਇੱਕ ਮਿੰਟ, ਤੁਸੀਂ ਤੁਹਾਡਾ ਇਲਜ਼ਾਮ ਸੀ ਕਿ ਇਹ ਗੋਲੀਆਂ ਨਾਲ ਮੈਂ ਦੇ ਦਿੱਤਾ ਲਾਇਆ, ਤੁਸੀਂ ਲਾਇਆ ਮੈਡਮ।
ਮੈਂ ਕਿਉਂ ਇਲਜ਼ਾਮ ਲਾਣੇ ਤੁਹਾਡੇ ਤੇ? ਮੈਂ ਕਿਉਂ ਇਲਜ਼ਾਮ ਲਾਣੇ ਤੁਹਾਡੇ ਤੇ, ਦੱਸੋ?
ਚਲੋ ਬੇਟਾ ਜੀ, ਕੋਈ ਗੱਲ ਨਹੀਂ, ਆਪਾਂ ਇਸ ਗੱਲ ਉੱਤੇ ਗਵਰਨਮੈਂਟ ਬੇਟਾ ਜੀ, ਆਪਾਂ ਇਸ ਵਿਸ਼ੇ ਵੀ ਕਰੀਏ।
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਆਪਾਂ ਜੇ ਸੈਂਟਰ ਪੰਜਾਬ ਗਵਰਨਮੈਂਟ ਦਾ ਵਾ, ਪੰਜਾਬ ਗਵਰਨਮੈਂਟ ਨੇ ਸਾਰਾ ਕੁਝ ਦਿੱਤਾ ਹੈ, ਇਹਨਾਂ ਦੇ ਬ- ਬੱਚਤ ਵਾਸਤੇ। ਪਰ ਤੁਸੀਂ ਇਹਨੂੰ ਜਦ ਦੂਜੇ ਸੈਂਟਰ ਤੇ ਚੀਜ਼ ਹੈਗੀ ਆ, ਇੱਕ ਗੋਲੀ ਦਿੰਦੇ, ਇੱਕ ਸ਼ਾਮਾਂ ਦੇ, ਤੁਸੀਂ ਇਕੱਠੇ ਗੋਲੀ।
ਤੁਸੀਂ ਤੁਸੀਂ ਬੱਚਿਆਂ ਨੂੰ ਦਵਾਈ ਸਹੀ ਤਰੀਕੇ ਨਾਲ ਖਾਣ ਦਿਓ। ਆਪਾਂ ਆਪਾਂ ਗਲਤ ਪਾਸੇ ਨਹੀਂ, ਉਹ ਘਰ ਜਾ ਕੇ ਲੈ ਜਾਂਦੇ ਕਿ ਤੇ ਘੋਲ ਕੇ ਪੀਸ ਕੇ ਟੀਕੇ ਲਾਉਂਦੇ ਜੇ ਫਿਰ।
ਦੇਖੋ, ਐਸਾ ਕੁਛ ਨਹੀਂ ਆ।
ਹਨਾ, ਅਸੀਂ ਅਸੀਂ ਨਹੀਂ ਚਾਹੁੰਦੇ ਕੋਈ ਗਲਤ ਕੰਮ ਹੋਵੇ, ਤੇ ਇਸ ਕਰਕੇ ਸਾਨੂੰ ਨਾ ਤੁਸੀਂ ਮਜਬੂਰ ਕਰੋ, ਠੀਕ ਆ?
ਮੈਂ ਮੇਰੀ ਨਹੀਂ, ਮੈਂ ਮਜਬੂਰ ਨਹੀਂ ਕਰ ਰਿਹਾ, ਮੈਂ ਤਾਂ ਦੁਨੀਆ ਦੀ ਪਬਲਿਕ ਦੀ ਆਵਾਜ਼ ਨੂੰ ਪੁੱਟ ਕਰ ਰਿਹਾ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਮਾਨ ਇੱਜ਼ਤ ਮਿਲਣਾ ਚਾਹੀਦਾ।
ਹਾਂ, ਨਹੀਂ ਚਲੋ ਆਵਾਜ਼ ਹੁਣ ਉਹ ਬੱਚੇ ਆ, ਉਹਨਾਂ ਨੂੰ ਨਹੀਂ ਸਮਝਣਾ, ਉਹ ਗਲਤ ਆਵਾਜ਼ ਉਠਾਉਂਦੇ ਆ ਤਾਂ ਆਪਾਂ ਗਲਤ ਆਵਾਜ਼ ਥੋੜੀ।
ਮੈਂ ਇੱਕ ਮਿੰਟ, ਮੇਰਾ ਕਹਿਣ ਦਾ ਭਾਵ ਹੈ, ਮੈਂ ਆਪਣੇ ਲੈਟਰ ਪੈਡ ਤੇ ਐਫੀਡੇਵਿਟ ਦੇ ਕੇ ਆਇਆ ਵਾਂ ਕਿ ਅਗਰ ਕੋਈ ਬੰਦਾ ਨਾਟ ਫਾਰ ਸੇਲ, ਅਗਰ ਕੋਈ ਬੰਦਾ ਸੇਲ ਕਰੇਗਾ ਤਾਂ ਮੈਂ ਜ਼ਿੰਮੇਵਾਰ ਹਾਂ।
ਨਹੀਂ ਚਲੋ ਆਪਾਂ ਉੱਪਰ ਦੇਖੋ, ਤੁਹਾਡਾ ਉੱਪਰ ਭੇਜਤਾ, ਉੱਪਰੋਂ ਜਦੋਂ ਹੁਣ ਚੰਡੀਗੜ੍ਹੋਂ ਕਹਿ ਦੇਣਗੇ ਵੀ ਦੇ ਦਿਓ ਏਦਾਂ, ਤੇ ਅਸੀਂ ਜ਼ਰੂਰ ਦੇਵਾਂਗੇ।
ਦੇਖੋ, ਪਤਾ ਕੀ ਕੀ ਆ, ਮੇਰੀ ਸੁਣੋ ਗੱਲ, ਇਹ ਬਹੁਤ ਇਹ ਮੈਂ ਨਹੀਂ ਚਾਹੁੰਦਾ ਵੀ ਜੇ ਇਸ ਮਹੀਨੇ ਨੇ ਇਹ ਆਖਿਆ ਸਿਵਲ ਸਰਜਨ ਮੈਂ ਲਿਖਾ ਲਿਆ ਆਵਾਂ ਤੇ ਫਿਰ ਫਿਰ ਫਿਰ
ਹਾਂ, ਉਹ ਸਿਵਲ ਸਰਜਨ ਮੈਡਮ ਨਾਲ ਤੇ ਮੇਰੀ ਗੱਲ ਹੋਈ, ਮੈਂ ਕਿਹਾ ਮੈਡਮ ਤੁਸੀਂ ਏਦਾਂ ਕਹਿ ਤਾ ਉਹਨਾਂ ਨੂੰ, ਕਹਿੰਦੇ ਮੈਂ ਮੈਂ ਨਹੀਂ ਕਿਹਾ, ਨਹੀਂ ਮੈਂ ਉੱਪਰ ਭੇਜਣ ਲੱਗੀ ਡਾਇਰੈਕਟਰ ਨੂੰ ਉਹਨਾਂ ਦੀ ਲੈਟਰ, ਜਿਵੇਂ ਉਹ ਕਹਿਣਗੇ ਸਾਨੂੰ ਡਾਇਰੈਕਟਰ ਸਾਹਿਬ ਹਦਾਇਤ ਦੇਣਗੇ ਅਸੀਂ ਓਦਾਂ ਕਰ ਲਵਾਂਗੇ।
ਦੇਖੋ, ਪਤਾ ਜੀ ਕੀ ਆ, ਪਰਮਾਤਮਾ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ, ਸਰਵਿਸ ਦੀ ਕੋ ਸਰਕਾਰੀ ਜੌਬ ਦਿੱਤੀ ਆ। ਉਹ ਇਹ ਵਿਚਾਰੇ ਦੁਖੀ ਲੋਕ ਹੈ। ਇਹ ਮੈਂ ਇਹਨਾਂ ਦੀ ਮੈਂ ਕਹਿੰਦਾ ਵੀ ਇਹ ਤੇ ਦੋ ਇਕੱਠੀਆਂ ਗੋਲੀਆਂ ਖਾ ਕੇ ਇਹਨਾਂ ਮੁੜ ਕੇ ਇੱਕ ਗੋਲੀ ਸਵੇਰੇ ਖਾਂਦੇ ਆ ਤੇ ਉਹਨੂੰ ਖਾ ਕੇ ਕੰਮ ਕਰਦੇ ਕੰਮ ਕਰਕੇ ਮੁੜ ਕੇ ਸ਼ਾਮਾਂ ਨੂੰ ਖਾਂਦੇ ਤੋੜ ਤੋੜ ਵੱਜਦੀ ਆ ਤੇ ਆਪਾਂ ਕਰਦੇ।
ਨਹੀਂ ਨਹੀਂ, ਚਾਰ ਦੋ ਵਾਰੀ ਤਾਂ ਦੋ, ਦੋ ਵਾਰੀ ਤਾਂ ਖਾਣੀ ਨਹੀਂ, ਖਾਣੀ ਭਾਵੇਂ ਛੇ ਗੋਲੀਆਂ ਖਾਣ, ਇੱਕੋ ਵਾਰੀ ਖਾਣੀਆਂ ਬਸ।
ਮੈਂ ਇੱਕ ਮੇਰੀ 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 ਬੇਨਤੀ ਸੁਣੋ ਗੱਲ, ਮੇਰੀ ਬੇਨਤੀ ਸੁਣੋ, ਜੋ ਪਬਲਿਕ ਦੀ ਆਵਾਜ਼ ਹੈ, ਤੁਸੀਂ ਮੇਰੀ ਬੇਨਤੀ ਕਬੂਲ ਕਰੋ। ਮੈਂ ਨਹੀਂ ਚਾਹੁੰਦਾ ਮੈਂ ਕੋਈ ਇਸ ਵਿਸ਼ੇ ਤੇ ਕੋਈ,
ਅਸੀਂ ਦੇਖੋ, ਅਸੀਂ ਤੁਹਾਡੀ ਆਵਾਜ਼ ਉੱਪਰ ਤੱਕ ਪਹੁੰਚਾ ਰਹੇ ਹਾਂ ਮੈਡਮ, ਤੁਹਾਡੀ ਚਿੱਠੀ ਭੇਜੀ ਹੈ ਉੱਪਰ, ਜੇ ਸਾਨੂੰ ਕਹਿ ਦੇਣਗੇ ਵੀ ਸਹੀ ਹੈ ਤਾਂ ਅਸੀਂ ਜ਼ਰੂਰ ਖਿਲਾਵਾਂਗੇ, ਕੋਈ ਗੱਲ ਨਹੀਂ, ਉਹ ਚ ਸਾਨੂੰ ਕੋਈ ਦਿੱਕਤ ਨਹੀਂ।
ਪਰ ਜੇ ਮੈਂ ਤੁਹਾਡੇ ਦਫ਼ਤਰ ਹੁਣੇ ਆ ਚੱਲਿਆ, ਮੈਂ ਹੁਣੇ ਆਉਣ ਲੱਗਾ।
ਸਾਨੂੰ
ਜੇਕਰ ਉੱਪਰਲੇ ਸੈਂਟਰ, ਦੂਜੇ ਸੈਂਟਰਾਂ ਵਿੱਚ ਇਹ ਰੂਲ ਨਹੀਂ ਹੈਗਾ ਤੇ ਇੱਥੇ ਸੁਲਤਾਨਵਿੰਡ ਪਿੰਡ ਕਿਉਂ ਆ?
ਦੇਖੋ, ਅਸੀਂ ਚਿੱਠੀਆਂ ਸਾਰਿਆਂ ਨੂੰ ਕੱਢੀਆਂ ਵੀ ਕਿਸੇ ਨੇ ਨਹੀਂ ਘਰ ਚ ਨਹੀਂ ਦੇਣੀ, ਹੱਥ ਚ ਨਹੀਂ ਦੇਣੀ ਗੋਲੀ ਦੇਣਾ, ਪੀਸ ਕੇ ਦੇਣੀ ਸਭ ਨੂੰ।
ਨਾ ਮੈਂ ਬੇਟਾ ਜੀ, ਮੈਂ ਤੇ ਡੀਐਮਸੀ ਦਾ, ਮੈਂ ਤੁਹਾਡੇ ਦਫ਼ਤਰ ਆਉਣਾ ਜੀ, ਮੈਂ ਆਉਣਾ ਤੇ ਤੁਹਾਨੂੰ ਮੈਂ ਫੋਨ 'ਚ ਕੀ ਗੱਲ, ਮੈਂ ਦਫ਼ਤਰ ਤੁਹਾਡੇ ਆਉਣਾ ਵਾ। ਤੇ ਇਹ ਹੈਲੋ, ਇਹਨਾਂ ਦਵਾਈ ਨੇ ਚਾ-
ਚਲੋ ਆ ਜਾਓ, ਮੈਂ ਫਿਲਹਾਲ ਇੰਸਪੈਕਸ਼ਨ ਤੇ ਗਈ ਹੋਈ ਆ ਤੇ ਟਾਈਮ ਲੱਗ ਜਾਣਾ, ਤੁਸੀਂ ਆਣਾ ਆ ਜਾਓ, ਕੋਈ ਗੱਲ ਨਹੀਂ, ਮੈਨੂੰ ਮਿਲ ਲਿਓ।
ਮੈਂ ਆ ਜਾਣਾ, ਤੁਸੀਂ ਏਦਾਂ ਕਰੋ, ਦਵਾਈ ਇਹਨਾਂ ਦੀ ਇਸ਼ੂ ਕਰੋ ਬਸ, ਮਿਹਰਬਾਨੀ ਤੁਹਾਡੀ।
ਹਾਂ
ਹੈਲੋ
ਠੀਕ ਹੈ ਜੀ।
ਹੈਲੋ ਹੈਲੋ,
ਯਾਰ, ਮੈਨੂੰ ਮਰਨਾ ਪੈਣਾ ਇੱਥੇ।
ਉਹ ਸੈਂਟਰ ਦੇ ਅੰਦਰ ਆਏ ਆ, ਬਾਹਰ ਜੋ ਪੇਸ਼ੈਂਟ ਆ ਉਹਨਾਂ ਵੱਲੋਂ ਬਦਸਲੂਕੀ ਨਾਲ ਗੱਲ ਕੀਤੀ ਗਈ ਕਿ ਸਾਡੇ ਅਜੇ ਤੱਕ ਇੱਥੇ ਯੂਰਿਨ ਟੈਸਟ ਨਹੀਂ ਹੋਏ। ਗੱਲ ਹੈ ਚੋਰ ਦੀ ਤੇ ਪਤੇ ਦੀ, ਟੈਸਟ ਹੋਏ ਆ। ਮੈਮ ਨਾਲ ਗੱਲਬਾਤ ਕਰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਗੱਲ ਲੋਕ ਤਾਂ ਇਲਜ਼ਾਮ ਲਗਾ ਰਹੇ ਸਾਡੇ ਬਾਥਰੂਮ ਟੈਸਟ ਨਹੀਂ ਹੋ ਰਹੇ, ਕਿ ਇਹ ਨਸ਼ਾ ਕੀ ਹੋਇਆ ਕੀ ਹੈ?
ਅਸੀਂ ਨਾ ਸਾਨੂੰ ਜਦੋਂ ਤੋਂ ਕਿਟਸ ਮਿਲੀਆਂ ਨੇ ਨਾ, ਮਾਰਚ ਮਹੀਨੇ ਤੋਂ ਸਾਨੂੰ ਕਿਟਸ ਮਿਲੀਆਂ, ਅਸੀਂ ਮਾਰਚ ਤੋਂ ਸਾਰਿਆਂ ਦੇ ਯੂਰਿਨ ਟੈਸਟ ਸ਼ੁਰੂ ਕਰ ਲਏ ਹੋਏ ਆ ਇੱਥੇ, ਠੀਕ ਹੈ।
ਜੀ ਜੀ ਹਮ, ਜੀ ਜੀ
ਜਿਹੜਾ ਕੋਈ ਨਿਊ ਪੇਸ਼ੈਂਟ ਆਂਦਾ ਹੈ, ਜਿਹੜਾ ਕੋਈ ਫੋਲੋ ਅਪ ਵਾਲਾ ਆਂਦਾ ਹੈ, ਕਿਸੇ ਦੀ ਦਵਾਈ ਵਧਾਣੀ ਘਟਾਣੀ, ਅਸੀਂ ਸਾਰਿਆਂ ਦੇ ਯੂਰਿਨ ਟੈਸਟ ਕਰਦੇ ਆ।
ਹਾਂਜੀ ਜੀ
ਜਿਨ੍ਹਾਂ ਦੀ ਹੋਮ ਡੋਜ਼ ਹੈ, ਉਹਨਾਂ ਦੇ ਸਪੈਸ਼ਲ ਸਾਨੂੰ ਇੰਸਟਰਕਸ਼ਨਸ ਹੈ ਕਿ ਉਹਨਾਂ ਦੇ ਯੂਰਿਨ ਟੈਸਟ ਕਰਨੇ ਹੀ ਕਰਨੇ ਆ। ਅਸੀਂ ਆਹ ਰਜਿਸਟਰ ਮੇਨਟੇਨ ਕੀਤਾ ਹੈ, ਪੇਸ਼ੈਂਟ ਦੀ ਆਈਡੀ ਉੱਤੋਂ ਸਾਰਾ ਅਸੀਂ ਯੂਰਿਨ ਦਾ ਨੰਬਰ, ਯੂਰਿਨ ਟੈਸਟ ਦਾ ਵਿੱਚ ਕੀ ਪੋਜ਼ਿਟਿਵ ਆਇਆ, ਆਹ ਦੇਖੋ ਤੁਸੀਂ। ਅਸੀਂ ਪੂਰਾ ਰਜਿਸਟਰ ਮੇਨਟੇਨ ਕੀਤਾ ਹੈ। ਅੱਜ ਵੀ ਅਸੀਂ ਆਹ ਵੇਖੋ, ਅੱਜ ਵੀ ਅਸੀਂ ਇੱਕ ਟੈਸਟ ਕੀਤਾ ਹੁਣ ਆਹ ਵੀਹ ਮਈ ਦਾ, ਤੁਸੀਂ ਦੇਖ ਲਓ, ਹੋਮ ਡੋਜ਼ ਸੀ, ਉਹਦਾ ਅਸੀਂ ਟੈਸਟ ਕੀਤਾ। ਉੱਨੀ ਮਈ ਦੇ ਹੋਏ, ਪੰਦਰਾਂ ਮਈ ਦੇ ਹੋਏ, ਤੇ ਇਹਦੇ ਕਿੱਦਾਂ ਕਹਿ ਸਕਦੇ ਬਾਰਾਂ, ਚੌਦਾਂ, ਅੱਠ, ਸੱਤ, ਛੇ, ਦੇਖੋ ਹੈਨਾ, ਆ ਸਾਰੇ ਲਗਾਤਾਰ ਤੁਸੀਂ ਦੇਖ ਸਕਦੇ ਹੋ।
ਮੈਮ, ਅਸੀਂ ਨਿਊਜ਼ ਦੇ ਵਿੱਚ ਇਹ ਵੀ ਦੇਖਿਆ ਕਿ ਤੁਹਾਡੇ ਨਾਲ ਕਾਫੀ ਬਹਿਸ ਹੋ ਰਹੀ ਹੈ। ਇਹ ਬਹਿਸ ਹੋਣ ਦਾ ਕਾਰਨ ਕੀ ਹੈ?
ਇਹ ਬਹਿਸ ਹੋਣ ਦਾ ਇਹ ਕਾਰਨ ਹੈ ਕਿ ਸਾਨੂੰ ਜੋ ਗਾਈਡਲਾਈਨਸ ਮਿਲੀਆਂ ਨੇ ਸਰਕਾਰ ਵੱਲੋਂ, ਸਿਵਲ ਸਰਜਨ ਮੈਮ ਵੱਲੋਂ, ਡੀਐਮਸੀ ਮੈਮ ਵੱਲੋਂ ਸਾਨੂੰ ਗਾਈਡਲਾਈਨਸ ਮਿਲੀਆਂ ਨੇ ਕਿ ਇਹਨਾਂ ਨੂੰ ਇੱਥੇ ਮੈਡੀਸਨ ਖਵਾਓ ਸਾਰੀ, ਕਿਉਂਕਿ ਇਹ ਮੈਡੀਸਨ ਦਾ ਮਿਸਯੂਜ਼ ਕਰਦੇ ਨੇ, ਫਿਰ ਉਸ ਤੋਂ ਬਾਅਦ ਚੋਂ ਇਹਨਾਂ ਤੇ ਹੀ ਨੁਕਸਾਨ ਹੁੰਦਾ ਹੈ। ਓਵਰਡੋਜ਼ ਕਰਕੇ ਇਹ ਇੰਜੈਕਸ਼ਨ ਉਹਦਾ ਬਣਾ ਕੇ ਉਹ ਲਾ ਲੈਂਦੇ ਆ ਤੇ ਉਹਦੇ ਨਾਲ ਬਹੁਤ ਡੈਥਸ ਹੋਈਆਂ ਨੇ। ਤੇ ਉਹਨਾਂ ਨੇ ਕਿਹਾ ਕਿ ਇੱਥੇ ਸਾਰੀ ਮੈਡੀਸਨ ਖਵਾਓ, ਨਾਲੇ ਇਹਨਾਂ ਨੂੰ ਇੱਥੇ ਬਿਠਾ ਕੇ ਖਵਾਓ, ਇਹਨਾਂ ਨੂੰ ਸਹੀ ਤਰੀਕਾ ਹੀ ਨਹੀਂ ਪਤਾ ਕਿੱਦਾਂ ਮੈਡੀਸਨ ਖਾਣੀ ਹੈ। ਹਾਂਜੀ।
ਜਿਵੇਂ ਉਹ ਜ਼ਿੰਮੇਵਾਰੀ ਚੁੱਕ ਰਹੇ ਨੇ ਕਿ ਮੈਂ ਜ਼ਿੰਮੇਵਾਰ, ਕਿਸੇ ਨੂੰ ਕੁਛ ਹੋਵੇ ਤੇ ਪ੍ਰਮਾਤਮਾ ਨਾ ਕਰੇ, ਬੰਦਾ ਬੰਦੇ ਦੀ ਜ਼ਿੰਮੇਵਾਰੀ ਕਦੇ ਨਹੀਂ ਚੁੱਕ ਸਕਦਾ ਮੈਡਮ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਜ਼ਿੰਮੇਵਾਰੀ ਅਸੀਂ ਤੇ ਵੇਖੋ ਆਪਣੀ ਡਿਊਟੀ ਕਰ ਰਹੇ ਹਾਂ, ਜੋ ਸਾਨੂੰ ਗਾਈਡਲਾਈਨਸ ਮਿਲੀਆਂ ਨੇ ਅਸੀਂ ਉਹ ਰੂਲਸ ਦੇ ਹਿਸਾਬ ਨਾਲ ਚੱਲ ਰਹੇ ਹਾਂ, ਦਵਾਈ ਦੇ ਰਹੇ ਹਾਂ। ਅਸੀਂ ਇਹਦੇ 'ਚ ਇਹ ਨਹੀਂ ਕਹਿ ਸਕਦੇ ਕਿ ਉਹ ਜ਼ਿੰਮੇਵਾਰੀ ਚੁੱਕ ਰਹੇ ਨੇ।
ਅੱਜ ਤੱਕ ਔਨ ਡਿਊਟੀ ਤੁਹਾਡੇ ਨਾਲ ਕਦੀ ਬਦਤਮੀਜ਼ੀ ਹੋਈ ਨਾ?
ਬਹੁਤ ਵਾਰ ਬਦਤਮੀਜ਼ੀਆਂ ਹੋਈਆਂ ਸਾਡੇ ਨਾਲ, ਇੱਥੋਂ ਤੱਕ ਕਿ ਪੁਲਿਸ ਕੇਸ ਵੀ ਕਰਾਇਆ। ਅਸੀਂ ਰੋਜ਼ ਪੀਸੀਆਰ ਨੂੰ ਬੁਲਾਉਂਦੇ ਹਾਂ ਇੱਥੇ, ਉਹ ਰੋਜ਼ ਇੱਥੇ ਆਉਂਦੇ ਆ।
ਉਸ ਟਾਈਮ ਤੇ ਬਾਬਾ ਜੀ ਹੁੰਦੇ ਨੇ?
ਕਦੀ ਵੀ ਨਹੀਂ ਆਏ ਅੱਜ ਤੱਕ, ਉਸ ਟਾਈਮ ਕਦੀ ਨਹੀਂ ਆਏ। ਇਹ ਸਿਰਫ ਇੱਥੇ ਇਸ਼ੂ ਕ੍ਰੀਏਟ ਕਰਨ ਆਉਂਦੇ ਆ। ਇੱਥੇ ਪ੍ਰੋਬਲਮ ਉਹਨਾਂ ਨੂੰ ਆ ਜਿਹੜੇ ਇੱਥੇ ਦਵਾਈ ਵੇਚਦੇ ਆ।
ਕੀ ਇਹ ਤੁਹਾਨੂੰ ਕੀ ਲੱਗ ਰਿਹਾ ਕਿ ਪੋਲੀਟੀਕਲ ਵੇ ਮੁੱਦਾ ਕਿ ਉਸ ਤਰ੍ਹਾਂ ਹੀ ਖੋਰਬਾਜੀ?
ਨਹੀਂ, ਇਹ ਬਾਬਾ ਜੀ ਉਦਾਂ ਹੀ, ਮਤਲਬ ਬਾਬਾ ਜੀ ਜਿਹੜੇ ਹੈਗੇ ਆ, ਉਹ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਸਾਡਾ ਸਾਥ ਦਿਓ, ਅਸੀਂ ਇਹਨਾਂ ਨੂੰ ਇਸ ਦਵਾਈ ਵੀ ਹਟਾਈਏ, ਪੇਸ਼ੈਂਟਸ ਨੂੰ ਸਹੀ ਕਰੀਏ ਇੱਥੋਂ ਦਿਆਂ ਨੂੰ, ਬੱਚਿਆਂ ਨੂੰ। ਪਰ ਇਹ ਬਾਬਾ ਜੀ ਉਸ ਚੀਜ਼ ਤੇ ਆਉਂਦੇ ਹੀ ਨਹੀਂ। ਉਹ ਉਲਟਾ ਸਾਨੂੰ ਕਹਿੰਦੇ ਆ ਕਿ ਜਿਹੜੇ ਤੁਹਾਡੇ ਰੂਲ ਆ ਉਹਨਾਂ ਨਾਲ ਇਹਨਾਂ ਦੀ ਸਿਹਤ ਖਰਾਬ ਹੋ ਰਹੀ ਹੈ।
ਸੋ ਜਿਵੇਂ ਮੈਮ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਜਿਵੇਂ ਡਾਕਟਰ ਨੂੰ ਰੱਬ ਮੰਨਿਆ ਜਾਂਦਾ ਹੈ, ਮੈਮ ਵੱਲੋਂ ਇਹੋ ਕਿਹਾ ਕਿ ਜੋ ਵੀ ਇਹਨਾਂ ਦੀ ਦਵਾਈ ਆ, ਹਦਾਇਤ ਹੈ, ਉਹ ਇਹਨਾਂ ਦੇ ਅਨੁਸਾਰ ਨਹੀਂ ਮਿਲੇਗੀ। ਇਹ ਜੋ ਵੱਡੇ ਅਫਸਰ ਉਹਨਾਂ ਦੇ ਕਹਿਣ ਤੇ ਇਹਨਾਂ ਦੇ ਟੈਸਟ ਮੁਤਾਬਿਕ ਦਵਾਈ ਮਿਲੇਗੀ। Ankhi Punjab Tv ਦੀ ਵਿ- ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਨਜੋਤ ਦੇ ਨਾਲ, ਅੰਮ੍ਰਿਤਸਰ।